ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਾਂ, ਜਿੱਥੇ ਕਿ ਅੱਜ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਅ, ਅਹੁਦਾ ਸੰਭਾਲ ਲਿਆ ਹੈ, ਕਿਉਂਕਿ ਇਹ ਸਮਾਂ ਦਸ ਵਜੇ ਦਿੱਤਾ ਸੀ ਪਰ ਸਮੇਂ ਤੋਂ ਪਹਿਲਾਂ ਅਹੁਦਾ ਸੰਭਾਲ ਲਿਆ। ਪ੍ਰਾਪਤ ਜਾਣਕਾਰੀ ਜਿਹੜੀ ਹੈ ਉਹਨਾਂ ਦੇ ਦਫ਼ਤਰ ਦੇ ਵੱਲੋਂ ਜਿਹੜੀ ਮਿਲੀ ਹੈ ਕਿ ਉਹ ਇੱਥੋਂ ਅਹੁਦਾ ਸੰਭਾਲ ਕੇ, ਕਿਉਂਕਿ ਉਹਨਾਂ ਕੋਲੇ ਕਾਰਜਕਾਰੀ ਜਿਹੜਾ ਆ ਅ, ਜ- ਜਿਹੜਾ ਕਿ ਕਾਰਜਕਾਰੀ ਇੱਕ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਇੱਥੋਂ ਸ੍ਰੀ ਅੰਮ੍ਰਿਤਸਰ ਪਹੁੰਚ ਗਏ ਨੇ। ਫਿਲਹਾਲ ਇੱਥੇ ਸਿਕਿਉਰਿਟੀ ਬਹੁਤ ਟਾਈਟ ਹੈ, ਚੱਪੇ ਚੱਪੇ ਦੇ ਉੱਤੇ ਸਿਕਿਉਰਿਟੀ ਲਾ ਦਿੱਤੀ ਗਈ ਆ। ਇਹ ਦਫ਼ਤਰ ਐਸਜੀਪੀਸੀ ਦਾ, ਤੁਸੀਂ ਦੇਖੋ ਵੀ ਇੱਥੇ ਵੀ ਵੱਡੇ ਤੋਂ ਲੈ ਕੇ ਛੋਟੇ ਅ, ਲ- ਜਿਹੜੇ ਆਪਾਂ ਕਹਿ ਲਈਏ ਕਿ ਰੈਂਕ ਦੇ ਅ, ਪੁਲਿਸ ਅਧਿਕਾਰੀ ਲੱਗੇ ਹੋਏ ਨੇ ਔਰ ਇੰਨੀ ਸਿਕਿਉਰਿਟੀ ਇਸ ਕਰਕੇ ਹੈ ਕਿਉਂਕਿ ਅੱਜ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੁਣਾਂ ਨੇ ਵੀ ਅ, ਇਹ ਕਿਹਾ ਸੀਗਾ ਵੀ ਅਸੀਂ ਨਵੇਂ ਜਥੇਦਾਰ ਨੂੰ ਉਹਨਾਂ ਦੀ ਤਾਜਪੋਸ਼ੀ ਯਾਨੀ ਕਿ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ। ਪਰ ਉਸ ਤੋਂ ਬਾਅਦ ਕਿਉਂਕਿ ਇਹ ਸਾਰਾ ਜਿਹੜਾ ਅੱਜ ਅ, ਉੱਠ ਰਿਹਾ ਸੀਗਾ ਰਿਓ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਹੋ ਗਿਆ। ਫਿਲਹਾਲ ਜੇ ਦੇਖਿਆ ਜਾਵੇ ਇਹ ਤਸਵੀਰ ਤੁਸੀਂ ਦੇਖੋ, ਇਹ ਦਫ਼ਤਰ ਤੋਂ ਬਾਅਦ ਉਹਨਾਂ ਦੀ ਰਿਹਾਇਸ਼ ਦੀ ਤਸਵੀਰ ਹੈ, ਜਿੱਥੇ ਕਿ ਅ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਘਰ ਮਿਲਦਾ ਆ। ਉਸ ਦੇ ਅੱਗੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਇੱਥੇ ਹੁਣੇ-ਹੁਣੇ ਅ, ਜਿਹੜੇ ਡੀਜੀ ਰੈਂਕ ਦੇ ਵੀ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਥੇਦਾਰ ਦੇ ਰਿਹਾਇਸ਼ ਮੂਹਰੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ ਔਰ ਉਹਨਾਂ ਨੇ ਅ, ਇੱਕ ਤਰੀਕੇ ਦੇ ਨਾਲ, ਕਿਉਂਕਿ ਸਮਾਂ ਦਸ ਵਜੇ ਦਾ ਦਿੱਤਾ ਸੀ, ਦਸ ਮਾਰਚ ਦੋ ਹਜ਼ਾਰ ਪੱਚੀ ਦਾ, ਔਰ ਇਹ ਸਵੇਰ ਦਾ ਸਮਾਂ ਸੀਗਾ, ਪਰ ਉਹਨਾਂ ਨੇ ਇਹ ਤੜਕਸਾਰ ਹੀ ਆਪਣੀ ਅ, ਜਿਹੜੀ ਹੈ ਇਸ ਨੂੰ ਅਹੁਦੇ ਨੂੰ ਸੰਭਾਲਿਆ ਤੇ ਇੱਥੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਗਏ ਨੇ, ਜੋ ਹਾਲੇ ਤੱਕ ਜਾਣਕਾਰੀ ਹੈ। ਇਹ ਇਸ ਤਰੀਕੇ ਨਾਲ ਸ਼ਾਇਦ ਇੱਦਾਂ ਲੱਗਦਾ ਹੈ ਕਿ ਉਹਨਾਂ ਨੇ ਕਲੈਸ਼ ਤੋਂ ਬਚਣ ਦੇ ਲਈ ਸਭ ਕੁਝ ਕੀਤਾ ਹੋਵੇਗਾ, ਕਿਉਂਕਿ ਅ, ਅੱਜ ਜਿਹੜੀ ਹੈ ਨਿਹੰਗ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਸੀਗੇ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅ, ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਅ, ਨਿਹੰਗ ਸਿੰਘ ਜਥੇਬੰਦੀ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅ, ਇਹਨਾਂ ਦਾ ਜਿਹੜੀ ਤਾਜਪੋਸ਼ੀ ਆ ਹੋਣ ਨਹੀਂ ਦੇਣੀ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਵੀ ਲੱਗਦਾ ਹੈ ਕਲੈਸ਼। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਇੱਕ ਅ, ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਅ, ਜਿਹੜੇ ਇਹ ਲੋਕ ਸੋਚਦੇ ਨੇ ਕਿ ਸ਼ਾਇਦ ਦੋ ਦਸੰਬਰ ਵਾਲੇ ਜਿਹੜੇ ਅ, ਉਹ ਪਾਸ ਹੋਏ ਸੀਗੇ, ਜਿਹੜੇ ਦੋ ਦਸੰਬਰ ਵਾਲੀ ਕਾਰਵਾਈ ਸੀਗੀ, ਉਹਦੇ ਚ ਕਿਸੇ ਤਰੀਕੇ ਦਾ ਖਲਲ ਹੋਏਗਾ, ਤੇ ਇਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਦੇਖੋ ਵੀ ਸਿਕਿਉਰਿਟੀ ਪੂਰੇ ਅ, ਕ- ਤਖਤ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਜ਼ਿਆਦਾ ਟਾਈਟ ਹੈ ਔਰ ਇੱਥੇ ਹਰ ਚੱਪੇ-ਚੱਪੇ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਲਗਾ ਦਿੱਤਾ ਗਿਆ ਆ ਔਰ ਵੱਡੇ ਰੈਂਕ ਦੇ ਅਧਿਕਾਰੀ ਜਿਹੜੇ ਪਹੁੰਚ ਗਏ ਨੇ, ਕਿਉਂਕਿ ਕਿਸੇ ਤਰੀਕੇ ਦਾ ਕਲੈਸ਼ ਜਿਹੜਾ ਹੈ ਉਸ ਨੂੰ ਰੋਕਣ ਦੇ ਲਈ ਇਹ ਪੂਰੇ ਤਰ੍ਹਾਂ ਤਿਆਰ ਬਰ ਤਿਆਰ ਨੇ। ਇੱਥੋਂ ਤੱਕ ਕਿ ਕਹਿੰਦੇ ਕਿ ਐਸਜੀਪੀਸੀ ਦੀ ਜਿਹੜੀ ਆਪਦੀ ਫੋਰਸ ਹੈ ਦਰਬਾਰ ਸਾਹਿਬ ਤੋਂ ਇੱਥੇ ਭੇਜੀ ਗਈ ਸੀ ਰਾਤ ਨੂੰ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਨਾ ਹੋ ਜਾਵੇ। ਪਰ ਫਿਲਹਾਲ ਅ, ਜਿਹੜੀ ਹੁਣ ਪ੍ਰਾਪਤ ਜਾਣਕਾਰੀ ਹੈ ਕਿ ਉਹਨਾਂ ਨੇ ਅ, ਪਹਿਲਾਂ ਜਿਹੜਾ ਆਪਣੀ ਜਿਹੜੀ ਤਾਜਪੋਸ਼ੀ ਹੋਈ ਉਹਨਾਂ ਦੀ, ਉਸ ਤੋਂ ਬਾਅਦ ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਨਿਕਲ ਗਏ ਨੇ ਔਰ ਕਿਉਂਕਿ ਇਸ ਤਰੀਕੇ ਦੇ ਨਾਲ ਲਿਆ ਗਿਆ ਕਿ ਕਲੈਸ਼ ਨਾ ਕੋਈ ਹੋ ਸਕੇ। ਸੋ ਫਿਲਹਾਲ ਇਹ ਤਾਜ਼ਾ ਤਸਵੀਰਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਕਿਉਰਿਟੀ ਡਿਪਲੋਏ ਬਹੁਤ ਜ਼ਿਆਦਾ ਆ ਔਰ ਇਹ ਇਸ ਕਰਕੇ ਹੈ ਕਿ ਅੱਜ ਕਿਸੇ ਤਰੀਕੇ ਦੇ ਕਲੈਸ਼ ਨੂੰ ਜਿਹੜਾ ਆ ਰੋਕਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਇਹ ਨਵਾਂ ਜਥੇਦਾਰ ਹੈ, ਨਵਾਂ ਨਿਕੋਰ ਜਥੇਦਾਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਕੋਲੇ ਕਾਰਜਕਾਰੀ ਜਿਨ੍ਹਾਂ ਨੂੰ ਲਗਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਸੋ ਉਹ ਇੱਕ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ ਉਹ ਵੀ ਇਹਨਾਂ ਉੱਤੇ ਸਵਾਲ ਖੜੇ ਕਰ ਰਹੀ ਸੀਗੀ ਤੇ ਸ਼ਾਇਦ ਆਕਾਂਖੇ ਇਹ ਸੀਗੇ, ਕਿਉਂਕਿ ਜਿਵੇਂ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਆ, ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਕਲੈਸ਼ ਹੋਏਗਾ, ਅਸੀਂ ਉੱਥੇ ਪਹੁੰਚਾਂਗੇ, ਅਸੀਂ ਉਹਨਾਂ ਨੂੰ ਸਹੁੰ ਜਿਹੜੀ ਆ ਉਹ ਨਹੀਂ, ਮਾਫ ਕਰਨਾ, ਦਸਤਾਰਬੰਦੀ ਜਿਹੜੀ ਆ ਉਹਨਾਂ ਦੀ ਨਹੀਂ ਹੋਣ ਦੇਵਾਂਗੇ। ਪਰ ਫਿਲਹਾਲ ਉਹਨਾਂ ਨੇ ਇਹ ਪਹਿਲਾਂ ਹੀ ਕਰ ਲਿਆ ਔਰ ਉਸ ਤੋਂ ਬਾਅਦ ਇਹ ਖਤਮ ਕਰਕੇ ਇੱਥੋਂ ਆਪਣਾ ਸਮਾਗਮ ਜਿਹੜਾ ਹੈ, ਪ੍ਰੋਗਰਾਮ ਜਿਹੜਾ ਆ, ਉਸ ਨੂੰ ਪੂਰਾ ਕਰਕੇ ਸ੍ਰੀ ਦਰਬਾਰ ਸਾਹਿਬ ਲਈ ਨਿਕਲ ਗਏ ਨੇ। ਇਹ ਉਹ ਰਿਹਾਇਸ਼ ਹੈ ਜਿਹੜੀ ਕਿ ਜਥੇਦਾਰ ਸਾਹਿਬ ਸਿੰਘ ਸਾਹਿਬ ਨੂੰ ਮਿਲਦੀ ਹੈ, ਕੁਲਦੀਪ ਸਿੰਘ ਗੜਗੱਜ। ਉਹਨਾਂ ਨੇ ਉਹ ਕਹਿੰਦੇ ਆ ਕਿ ਮੈਂ ਬਹੁਤ ਇੱਕ ਆਮ ਸਿੱਖ ਪਰਿਵਾਰ ਤੋਂ ਆਉਂਦਾ ਰਿਹਾ ਔਰ ਪਾਠੀ ਸਿੰਘ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ, ਇਤਿਹਾਸ ਦੀ ਉਹਨਾਂ ਦੀ ਐਮਏ ਆ, ਬਹੁਤ ਛੋਟੀ ਉਮਰ ਹੈ, ਚਾਲੀ ਸਾਲ ਉਹਨਾਂ ਦੀ ਉਮਰ ਹੈ ਔਰ ਉਸ ਸਮੇਂ ਇਹ ਅਹੁਦਾ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਥਾਵਾਚਕ ਨੇ। ਪਰ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਕੌਮ ਦੇ ਵਿੱਚ ਜਿਹੜੀਆਂ ਹੁਣ ਪਾੜ ਪਏ ਹੋਏ ਨੇ ਉਹਨਾਂ ਨੂੰ ਵੀ ਭਰਨ ਦੀ ਲੋੜ ਹੈ। ਕੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਬ੍ਰਿਜ ਦਾ ਕੰਮ ਕਰ ਸਕਣਗੇ? ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹਨਾਂ ਨੇ ਦਸਤਾਰਬੰਦੀ ਹੋਈ ਹੈ, ਉਹਨਾਂ ਦੇ ਜਥੇਦਾਰੀ ਉਹਨਾਂ ਨੂੰ ਮਿਲੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਕਾਰਜਕਾਰੀ ਜਥੇਦਾਰ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ। ਪਰ ਇਹ ਬ੍ਰਿਜ ਜਿਹੜਾ ਆ ਉਹ ਬਣਨਾ ਸੌਖਾ ਨਹੀਂ ਰਹੇਗਾ, ਕਿਉਂਕਿ ਅੱਜ ਦਾ ਦਿਨ ਵਿਰੋਧ ਵੀ ਹੈ ਔਰ ਅਜੇ ਜਿਹੜਾ ਆ ਇੱਥੇ ਤੱਕ ਅਜੇ ਤੱਕ, ਕਿਉਂਕਿ ਸਵੇਰ ਹੈ, ਦਸ ਸਮਾਂ ਦਸ ਵਜੇ ਦਾ ਸੀਗਾ, ਉਸ ਤੋਂ ਪਹਿਲਾਂ ਹੀ ਉਹ ਸਾਰਾ ਜਿਹੜਾ ਕਾਰਜ ਸੰਪੰਨ ਕਰਕੇ ਚਲੇ ਗਏ ਨੇ। ਪਰ ਹੁਣ ਨਿਹੰਗ ਸਿੰਘ ਜਥੇਬੰਦੀਆਂ ਕੀ ਕਰਨਗੀਆਂ, ਇਹ ਵੀ ਕੁਝ ਹੀ ਸਮੇਂ ਦੇ ਵਿੱਚ ਪਤਾ ਲੱਗੇਗਾ। ਮੈਂ ਚੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਾਂ, ਜਿੱਥੇ ਕਿ ਅੱਜ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਅਹੁਦਾ ਸੰਭਾਲ ਲਿਆ ਹੈ, ਕਿਉਂਕਿ ਇਹ ਸਮਾਂ ਦਸ ਵਜੇ ਦਿੱਤਾ ਸੀ ਪਰ ਸਮੇਂ ਤੋਂ ਪਹਿਲਾਂ ਅਹੁਦਾ ਸੰਭਾਲ ਲਿਆ। ਪ੍ਰਾਪਤ ਜਾਣਕਾਰੀ ਜਿਹੜੀ ਹੈ ਉਹਨਾਂ ਦੇ ਦਫ਼ਤਰ ਦੇ ਵੱਲੋਂ ਜਿਹੜੀ ਮਿਲੀ ਹੈ ਕਿ ਉਹ ਇੱਥੋਂ ਅਹੁਦਾ ਸੰਭਾਲ ਕੇ, ਕਿਉਂਕਿ ਉਹਨਾਂ ਕੋਲੇ ਕਾਰਜਕਾਰੀ ਜਿਹੜਾ ਆ, ਜਿਹੜਾ ਕਿ ਕਾਰਜਕਾਰੀ ਇੱਕ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਇੱਥੋਂ ਸ੍ਰੀ ਅੰਮ੍ਰਿਤਸਰ ਪਹੁੰਚ ਗਏ ਨੇ। ਫਿਲਹਾਲ ਇੱਥੇ ਸਿਕਿਉਰਿਟੀ ਬਹੁਤ ਟਾਈਟ ਹੈ, ਚੱਪੇ ਚੱਪੇ ਦੇ ਉੱਤੇ ਸਿਕਿਉਰਿਟੀ ਲਾ ਦਿੱਤੀ ਗਈ ਆ। ਇਹ ਦਫ਼ਤਰ ਐਸਜੀਪੀਸੀ ਦਾ, ਤੁਸੀਂ ਦੇਖੋ ਵੀ ਇੱਥੇ ਵੀ ਵੱਡੇ ਤੋਂ ਲੈ ਕੇ ਛੋਟੇ ਜਿਹੜੇ ਆਪਾਂ ਕਹਿ ਲਈਏ ਕਿ ਰੈਂਕ ਦੇ ਪੁਲਿਸ ਅਧਿਕਾਰੀ ਲੱਗੇ ਹੋਏ ਨੇ ਔਰ ਇੰਨੀ ਸਿਕਿਉਰਿਟੀ ਇਸ ਕਰਕੇ ਹੈ ਕਿਉਂਕਿ ਅੱਜ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੁਣਾਂ ਨੇ ਵੀ ਇਹ ਕਿਹਾ ਸੀਗਾ ਵੀ ਅਸੀਂ ਨਵੇਂ ਜਥੇਦਾਰ ਨੂੰ ਉਹਨਾਂ ਦੀ ਤਾਜਪੋਸ਼ੀ ਯਾਨੀ ਕਿ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ। ਪਰ ਉਸ ਤੋਂ ਬਾਅਦ ਕਿਉਂਕਿ ਇਹ ਸਾਰਾ ਜਿਹੜਾ ਅੱਜ ਉੱਠ ਰਿਹਾ ਸੀਗਾ ਰਿਓ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਹੋ ਗਿਆ। ਫਿਲਹਾਲ ਜੇ ਦੇਖਿਆ ਜਾਵੇ ਇਹ ਤਸਵੀਰ ਤੁਸੀਂ ਦੇਖੋ, ਇਹ ਦਫ਼ਤਰ ਤੋਂ ਬਾਅਦ ਉਹਨਾਂ ਦੀ ਰਿਹਾਇਸ਼ ਦੀ ਤਸਵੀਰ ਹੈ, ਜਿੱਥੇ ਕਿ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਘਰ ਮਿਲਦਾ ਆ, ਉਸ ਦੇ ਅੱਗੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਇੱਥੇ ਹੁਣੇ-ਹੁਣੇ ਜਿਹੜੇ ਡੀਜੀ ਰੈਂਕ ਦੇ ਵੀ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਥੇਦਾਰ ਦੇ ਰਿਹਾਇਸ਼ ਮੂਹਰੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ ਔਰ ਉਹਨਾਂ ਨੇ ਅ, ਇੱਕ ਤਰੀਕੇ ਦੇ ਨਾਲ, ਕਿਉਂਕਿ ਸਮਾਂ ਦਸ ਵਜੇ ਦਾ ਦਿੱਤਾ ਸੀ, ਦਸ ਮਾਰਚ ਦੋ ਹਜ਼ਾਰ ਪੱਚੀ ਦਾ, ਔਰ ਇਹ ਸਵੇਰ ਦਾ ਸਮਾਂ ਸੀਗਾ, ਪਰ ਉਹਨਾਂ ਨੇ ਇਹ ਤੜਕਸਾਰ ਹੀ ਆਪਣੀ ਅ, ਜਿਹੜੀ ਹੈ ਇਸ ਨੂੰ ਅਹੁਦੇ ਨੂੰ ਸੰਭਾਲਿਆ ਤੇ ਇੱਥੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਗਏ ਨੇ, ਜੋ ਹਾਲੇ ਤੱਕ ਜਾਣਕਾਰੀ ਹੈ। ਇਹ ਇਸ ਤਰੀਕੇ ਨਾਲ ਸ਼ਾਇਦ ਇੱਦਾਂ ਲੱਗਦਾ ਹੈ ਕਿ ਉਹਨਾਂ ਨੇ ਕਲੈਸ਼ ਤੋਂ ਬਚਣ ਦੇ ਲਈ ਸਭ ਕੁਝ ਕੀਤਾ ਹੋਵੇਗਾ, ਕਿਉਂਕਿ ਅ, ਅੱਜ ਜਿਹੜੀ ਹੈ ਨਿਹੰਗ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਸੀਗੇ, ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅ, ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਅ, ਨਿਹੰਗ ਸਿੰਘ ਜਥੇਬੰਦੀ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅ, ਇਹਨਾਂ ਦਾ ਜਿਹੜੀ ਤਾਜਪੋਸ਼ੀ ਆ ਹੋਣ ਨਹੀਂ ਦੇਣੀ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਵੀ ਲੱਗਦਾ ਹੈ ਕਲੈਸ਼। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਇੱਕ ਅ, ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਅ, ਜਿਹੜੇ ਇਹ ਲੋਕ ਸੋਚਦੇ ਨੇ ਕਿ ਸ਼ਾਇਦ ਦੋ ਦਸੰਬਰ ਵਾਲੇ ਜਿਹੜੇ ਅ, ਉਹ ਪਾਸ ਹੋਏ ਸੀਗੇ, ਜਿਹੜੇ ਦੋ ਦਸੰਬਰ ਵਾਲੀ ਕਾਰਵਾਈ ਸੀਗੀ, ਉਹਦੇ 'ਚ ਕਿਸੇ ਤਰੀਕੇ ਦਾ ਖਲਲ ਹੋਏਗਾ, ਤੇ ਇਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਦੇਖੋ ਵੀ ਸਿਕਿਉਰਿਟੀ ਪੂਰੇ ਅ, ਕ- ਤਖਤ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਜ਼ਿਆਦਾ ਟਾਈਟ ਹੈ ਔਰ ਇੱਥੇ ਹਰ ਚੱਪੇ-ਚੱਪੇ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਲਗਾ ਦਿੱਤਾ ਗਿਆ ਆ ਔਰ ਵੱਡੇ ਰੈਂਕ ਦੇ ਅਧਿਕਾਰੀ ਜਿਹੜੇ ਪਹੁੰਚ ਗਏ ਨੇ, ਕਿਉਂਕਿ ਕਿਸੇ ਤਰੀਕੇ ਦਾ ਕਲੈਸ਼ ਜਿਹੜਾ ਹੈ ਉਸ ਨੂੰ ਰੋਕਣ ਦੇ ਲਈ ਇਹ ਪੂਰੇ ਤਰ੍ਹਾਂ ਤਿਆਰ ਬਰ ਤਿਆਰ ਨੇ। ਇੱਥੋਂ ਤੱਕ ਕਿ ਕਹਿੰਦੇ ਕਿ ਐਸਜੀਪੀਸੀ ਦੀ ਜਿਹੜੀ ਆਪਦੀ ਫੋਰਸ ਹੈ, ਦਰਬਾਰ ਸਾਹਿਬ ਤੋਂ ਇੱਥੇ ਭੇਜੀ ਗਈ ਸੀ ਰਾਤ ਨੂੰ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਨਾ ਹੋ ਜਾਵੇ। ਪਰ ਫਿਲਹਾਲ ਅ, ਜਿਹੜੀ ਹੁਣ ਪ੍ਰਾਪਤ ਜਾਣਕਾਰੀ ਹੈ ਕਿ ਉਹਨਾਂ ਨੇ ਅ, ਪਹਿਲਾਂ ਜਿਹੜਾ ਅ, ਦਸ- ਆਪਣੀ ਜਿਹੜੀ ਤਾਜਪੋਸ਼ੀ ਹੋਈ ਹੈ ਉਹਨਾਂ ਦੀ, ਉਸ ਤੋਂ ਬਾਅਦ ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਨਿਕਲ ਗਏ ਨੇ ਔਰ ਅ, ਕਿਉਂਕਿ ਇਸ ਤਰੀਕੇ ਦੇ ਨਾਲ ਲਿਆ ਗਿਆ ਕਿ ਕਲੈਸ਼ ਨਾ ਕੋਈ ਹੋ ਸਕੇ। ਸੋ ਫਿਲਹਾਲ ਇਹ ਤਾਜ਼ਾ ਤਸਵੀਰਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਕਿਉਰਿਟੀ ਡਿਪਲੋਏ ਬਹੁਤ ਜ਼ਿਆਦਾ ਆ ਔਰ ਇਹ ਇਸ ਕਰਕੇ ਹੈ ਕਿ ਅੱਜ ਕਿਸੇ ਤਰੀਕੇ ਦੇ ਕਲੈਸ਼ ਨੂੰ ਜਿਹੜਾ ਆ ਰੋਕਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਅ, ਇਹ ਨਵਾਂ ਜਥੇਦਾਰ ਹੈ, ਨਵਾਂ ਨਿਕੋਰ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਕੋਲੇ ਕਾਰਜਕਾਰੀ ਅ, ਜਿਨ੍ਹਾਂ ਨੂੰ ਲਗਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਸੋ ਉਹ ਇੱਕ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ ਉਹ ਵੀ ਇਹਨਾਂ ਉੱਤੇ ਸਵਾਲ ਖੜੇ ਕਰ ਰਹੀ ਸੀਗੀ ਤੇ ਸ਼ਾਇਦ ਆਕਾਂਸ਼ੇ ਇਹ ਸੀਗੇ, ਕਿਉਂਕਿ ਜਿਵੇਂ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਆ, ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਕਲੈਸ਼ ਹੋਏਗਾ, ਅ, ਅਸੀਂ ਉੱਥੇ ਪਹੁੰਚਾਂਗੇ, ਅਸੀਂ ਉਹਨਾਂ ਨੂੰ ਅ, ਸਹੁੰ ਜਿਹੜੀ ਆ ਉਹ ਨਹੀਂ, ਮਾਫ ਕਰਨਾ, ਦਸਤਾਰਬੰਦੀ ਜਿਹੜੀ ਆ ਉਹਨਾਂ ਦੀ ਨਹੀਂ ਹੋਣ ਦੇਵਾਂਗੇ। ਪਰ ਫਿਲਹਾਲ ਉਹਨਾਂ ਨੇ ਇਹ ਪਹਿਲਾਂ ਹੀ ਕਰ ਲਿਆ ਔਰ ਉਸ ਤੋਂ ਬਾਅਦ ਇਹ ਖਤਮ ਅ, ਕਰਕੇ ਇੱਥੋਂ ਆਪਣਾ ਸਮਾਗਮ ਜਿਹੜਾ ਹੈ, ਪ੍ਰੋਗਰਾਮ ਜਿਹੜਾ ਆ, ਉਸ ਨੂੰ ਪੂਰਾ ਕਰਕੇ ਅ, ਸ੍ਰੀ ਦਰਬਾਰ ਸਾਹਿਬ ਲਈ ਨਿਕਲ ਗਏ ਨੇ। ਇਹ ਉਹ ਰਿਹਾਇਸ਼ ਹੈ ਜਿਹੜੀ ਕਿ ਜਥੇਦਾਰ ਸਾਹਿਬ ਅ, ਸਿੰਘ ਸਾਹਿਬ ਨੂੰ ਮਿਲਦੀ ਹੈ, ਅ, ਕੁਲਦੀਪ ਸਿੰਘ ਗੜਗੱਜ। ਅ, ਉਹਨਾਂ ਨੇ ਉਹ ਕਹਿੰਦੇ ਆ ਕਿ ਮੈਂ ਬਹੁਤ ਇੱਕ ਆਮ ਸਿੱਖ ਪਰਿਵਾਰ ਤੋਂ ਆਉਂਦਾ ਰਿਹਾ ਔਰ ਪਾਠੀ ਸਿੰਘ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ। ਇਤਿਹਾਸ ਦੀ ਉਹਨਾਂ ਦੀ ਐਮਏ ਆ, ਬਹੁਤ ਛੋਟੀ ਉਮਰ ਹੈ, ਚਾਲੀ ਸਾਲ ਉਹਨਾਂ ਦੀ ਉਮਰ ਹੈ ਔਰ ਉਸ ਸਮੇਂ ਇਹ ਅਹੁਦਾ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ, ਕਥਾਵਾਚਕ ਨੇ। ਪਰ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਕੌਮ ਦੇ ਵਿੱਚ ਜਿਹੜੀਆਂ ਹੁਣ ਪਾੜ ਪਏ ਹੋਏ ਨੇ, ਉਹਨਾਂ ਨੂੰ ਵੀ ਭਰਨ ਦੀ ਲੋੜ ਹੈ। ਕੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਬ੍ਰਿਜ ਦਾ ਕੰਮ ਕਰ ਸਕਣਗੇ? ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹਨਾਂ ਨੇ ਦਸਤਾਰਬੰਦੀ ਹੋਈ ਹੈ, ਉਹਨਾਂ ਦੇ ਜਥੇਦਾਰੀ ਉਹਨਾਂ ਨੂੰ ਮਿਲੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਕਾਰਜਕਾਰੀ ਜਥੇਦਾਰ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ। ਪਰ ਇਹ ਬ੍ਰਿਜ ਜਿਹੜਾ ਆ ਉਹ ਬਣਨਾ ਸੌਖਾ ਨਹੀਂ ਰਹੇਗਾ, ਕਿਉਂਕਿ ਅੱਜ ਦਾ ਦਿਨ ਵਿਰੋਧ ਵੀ ਹੈ ਔਰ ਅਜੇ ਜਿਹੜਾ ਆ ਇੱਥੇ ਤੱਕ ਅਜੇ ਤੱਕ, ਕਿਉਂਕਿ ਸਵੇਰ ਹੈ, ਦਸ ਸਮਾਂ ਦਸ ਵਜੇ ਦਾ ਸੀਗਾ, ਉਸ ਤੋਂ ਪਹਿਲਾਂ ਹੀ ਉਹ ਸਾਰਾ ਜਿਹੜਾ ਕਾਰਜ ਸੰਪੰਨ ਕਰਕੇ ਚਲੇ ਗਏ ਨੇ। ਪਰ ਹੁਣ ਨਿਹੰਗ ਸਿੰਘ ਜਥੇਬੰਦੀਆਂ ਕੀ ਕਰਨਗੀਆਂ, ਇਹ ਵੀ ਕੁਝ ਹੀ ਸਮੇਂ ਦੇ ਵਿੱਚ ਪਤਾ ਲੱਗੇਗਾ। ਮੈਂ ਚੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਾਂ, ਜਿੱਥੇ ਕਿ ਅੱਜ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਅ, ਅਹੁਦਾ ਸੰਭਾਲ ਲਿਆ ਹੈ, ਕਿਉਂਕਿ ਇਹ ਸਮਾਂ ਦਸ ਵਜੇ ਦਿੱਤਾ ਸੀ ਪਰ ਸਮੇਂ ਤੋਂ ਪਹਿਲਾਂ ਅਹੁਦਾ ਸੰਭਾਲ ਲਿਆ। ਪ੍ਰਾਪਤ ਜਾਣਕਾਰੀ ਜਿਹੜੀ ਹੈ ਉਹਨਾਂ ਦੇ ਦਫ਼ਤਰ ਦੇ ਵੱਲੋਂ ਜਿਹੜੀ ਮਿਲੀ ਹੈ ਕਿ ਉਹ ਇੱਥੋਂ ਅਹੁਦਾ ਸੰਭਾਲ ਕੇ, ਕਿਉਂਕਿ ਉਹਨਾਂ ਕੋਲੇ ਕਾਰਜਕਾਰੀ ਜਿਹੜਾ ਆ ਅ, ਜ- ਜਿਹੜਾ ਕਿ ਕਾਰਜਕਾਰੀ ਇੱਕ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਇੱਥੋਂ ਸ੍ਰੀ ਅੰਮ੍ਰਿਤਸਰ ਪਹੁੰਚ ਗਏ ਨੇ। ਫਿਲਹਾਲ ਇੱਥੇ ਸਿਕਿਉਰਿਟੀ ਬਹੁਤ ਟਾਈਟ ਹੈ, ਚੱਪੇ ਚੱਪੇ ਦੇ ਉੱਤੇ ਸਿਕਿਉਰਿਟੀ ਲਾ ਦਿੱਤੀ ਗਈ ਆ। ਇਹ ਦਫ਼ਤਰ ਐਸਜੀਪੀਸੀ ਦਾ, ਤੁਸੀਂ ਦੇਖੋ ਵੀ ਇੱਥੇ ਵੀ ਵੱਡੇ ਤੋਂ ਲੈ ਕੇ ਛੋਟੇ ਅ, ਲ- ਜਿਹੜੇ ਆਪਾਂ ਕਹਿ ਲਈਏ ਕਿ ਰੈਂਕ ਦੇ ਅ, ਪੁਲਿਸ ਅਧਿਕਾਰੀ ਲੱਗੇ ਹੋਏ ਨੇ ਔਰ ਇੰਨੀ ਸਿਕਿਉਰਿਟੀ ਇਸ ਕਰਕੇ ਹੈ ਕਿਉਂਕਿ ਅੱਜ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੁਣਾਂ ਨੇ ਵੀ ਅ, ਇਹ ਕਿਹਾ ਸੀਗਾ ਵੀ ਅਸੀਂ ਨਵੇਂ ਜਥੇਦਾਰ ਨੂੰ ਉਹਨਾਂ ਦੀ ਤਾਜਪੋਸ਼ੀ ਯਾਨੀ ਕਿ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ। ਪਰ ਉਸ ਤੋਂ ਬਾਅਦ ਕਿਉਂਕਿ ਇਹ ਸਾਰਾ ਜਿਹੜਾ ਅੱਜ ਅ, ਉੱਠ ਰਿਹਾ ਸੀਗਾ ਰਿਓ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਹੋ ਗਿਆ। ਫਿਲਹਾਲ ਜੇ ਦੇਖਿਆ ਜਾਵੇ, ਇਹ ਤਸਵੀਰ ਤੁਸੀਂ ਦੇਖੋ, ਇਹ ਦਫ਼ਤਰ ਤੋਂ ਬਾਅਦ ਉਹਨਾਂ ਦੀ ਰਿਹਾਇਸ਼ ਦੀ ਤਸਵੀਰ ਹੈ, ਜਿੱਥੇ ਕਿ ਅ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਘਰ ਮਿਲਦਾ ਆ। ਉਸ ਦੇ ਅੱਗੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਇੱਥੇ ਹੁਣੇ-ਹੁਣੇ ਅ, ਜਿਹੜੇ ਡੀਜੀ ਰੈਂਕ ਦੇ ਵੀ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਥੇਦਾਰ ਦੇ ਰਿਹਾਇਸ਼ ਮੂਹਰੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ ਔਰ ਉਹਨਾਂ ਨੇ ਅ, ਇੱਕ ਤਰੀਕੇ ਦੇ ਨਾਲ, ਕਿਉਂਕਿ ਸਮਾਂ ਦਸ ਵਜੇ ਦਾ ਦਿੱਤਾ ਸੀ, ਦਸ ਮਾਰਚ ਵੀਹ ਸੌ ਪੱਚੀ ਦਾ, ਔਰ ਇਹ ਸਵੇਰ ਦਾ ਸਮਾਂ ਸੀਗਾ, ਪਰ ਉਹਨਾਂ ਨੇ ਇਹ ਤੜਕਸਾਰ ਹੀ ਆਪਣੀ ਅ, ਜਿਹੜੀ ਹੈ ਇਸ ਨੂੰ ਅਹੁਦੇ ਨੂੰ ਸੰਭਾਲਿਆ ਤੇ ਇੱਥੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਗਏ ਨੇ, ਜੋ ਹਾਲੇ ਤੱਕ ਜਾਣਕਾਰੀ ਹੈ। ਇਹ ਇਸ ਤਰੀਕੇ ਨਾਲ ਸ਼ਾਇਦ ਇੱਦਾਂ ਲੱਗਦਾ ਹੈ ਕਿ ਉਹਨਾਂ ਨੇ ਕਲੈਸ਼ ਤੋਂ ਬਚਣ ਦੇ ਲਈ ਸਭ ਕੁਝ ਕੀਤਾ ਹੋਵੇਗਾ, ਕਿਉਂਕਿ ਅ, ਅੱਜ ਜਿਹੜੀ ਹੈ ਨਿਹੰਗ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਸੀਗੇ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅ, ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਅ, ਨਿਹੰਗ ਸਿੰਘ ਜਥੇਬੰਦੀ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅ, ਇਹਨਾਂ ਦਾ ਜਿਹੜੀ ਤਾਜਪੋਸ਼ੀ ਆ ਹੋਣ ਨਹੀਂ ਦੇਣੀ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਵੀ ਲੱਗਦਾ ਹੈ ਕਲੈਸ਼। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਇੱਕ ਅ, ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਅ, ਜਿਹੜੇ ਇਹ ਲੋਕ ਸੋਚਦੇ ਨੇ ਕਿ ਸ਼ਾਇਦ ਦੋ ਦਸੰਬਰ ਵਾਲੇ ਜਿਹੜੇ ਅ, ਉਹ ਪਾਸ ਹੋਏ ਸੀਗੇ, ਜਿਹੜੇ ਦੋ ਦਸੰਬਰ ਵਾਲੀ ਕਾਰਵਾਈ ਸੀਗੀ, ਉਹਦੇ ਚ ਕਿਸੇ ਤਰੀਕੇ ਦਾ ਖਲਲ ਹੋਏਗਾ, ਤੇ ਇਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਦੇਖੋ ਵੀ ਸਿਕਿਉਰਿਟੀ ਪੂਰੇ ਅ, ਕ- ਤਖਤ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਜ਼ਿਆਦਾ ਟਾਈਟ ਹੈ ਔਰ ਇੱਥੇ ਹਰ ਚੱਪੇ-ਚੱਪੇ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਲਗਾ ਦਿੱਤਾ ਗਿਆ ਆ ਔਰ ਵੱਡੇ ਰੈਂਕ ਦੇ ਅਧਿਕਾਰੀ ਜਿਹੜੇ ਪਹੁੰਚ ਗਏ ਨੇ, ਕਿਉਂਕਿ ਕਿਸੇ ਤਰੀਕੇ ਦਾ ਕਲੈਸ਼ ਜਿਹੜਾ ਹੈ ਉਸ ਨੂੰ ਰੋਕਣ ਦੇ ਲਈ ਇਹ ਪੂਰੇ ਤਰ੍ਹਾਂ ਤਿਆਰ ਬਰ ਤਿਆਰ ਨੇ। ਇੱਥੋਂ ਤੱਕ ਕਿ ਕਹਿੰਦੇ ਕਿ ਐਸਜੀਪੀਸੀ ਦੀ ਜਿਹੜੀ ਆਪਦੀ ਫੋਰਸ ਹੈ, ਦਰਬਾਰ ਸਾਹਿਬ ਤੋਂ ਇੱਥੇ ਭੇਜੀ ਗਈ ਸੀ ਰਾਤ ਨੂੰ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਨਾ ਹੋ ਜਾਵੇ। ਪਰ ਫਿਲਹਾਲ ਅ, ਜਿਹੜੀ ਹੁਣ ਪ੍ਰਾਪਤ ਜਾਣਕਾਰੀ ਹੈ ਕਿ ਉਹਨਾਂ ਨੇ ਅ, ਪਹਿਲਾਂ ਜਿਹੜਾ ਅ, ਦਸ- ਆਪਣੀ ਜਿਹੜੀ ਤਾਜਪੋਸ਼ੀ ਹੋਈ ਹੈ ਉਹਨਾਂ ਦੀ, ਉਸ ਤੋਂ ਬਾਅਦ ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਨਿਕਲ ਗਏ ਨੇ ਔਰ ਅ, ਕਿਉਂਕਿ ਇਸ ਤਰੀਕੇ ਦੇ ਨਾਲ ਲਿਆ ਗਿਆ ਕਿ ਕਲੈਸ਼ ਨਾ ਕੋਈ ਹੋ ਸਕੇ। ਸੋ ਫਿਲਹਾਲ ਇਹ ਤਾਜ਼ਾ ਤਸਵੀਰਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਕਿਉਰਿਟੀ ਡਿਪਲੋਏ ਬਹੁਤ ਜ਼ਿਆਦਾ ਆ ਔਰ ਇਹ ਇਸ ਕਰਕੇ ਹੈ ਕਿ ਅੱਜ ਕਿਸੇ ਤਰੀਕੇ ਦੇ ਕਲੈਸ਼ ਨੂੰ ਜਿਹੜਾ ਆ ਰੋਕਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਅ, ਇਹ ਨਵਾਂ ਜਥੇਦਾਰ ਹੈ, ਨਵਾਂ ਨਿਕੋਰ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਕੋਲੇ ਕਾਰਜਕਾਰੀ ਅ, ਜਿਨ੍ਹਾਂ ਨੂੰ ਲਗਾਇਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ। ਸੋ ਉਹ ਇੱਕ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ ਉਹ ਵੀ ਇਹਨਾਂ ਉੱਤੇ ਸਵਾਲ ਖੜੇ ਕਰ ਰਹੀ ਸੀਗੀ ਤੇ ਸ਼ਾਇਦ ਆਕਾਂਸ਼ੇ ਇਹ ਸੀਗੇ, ਕਿਉਂਕਿ ਜਿਵੇਂ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਆ, ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਕਲੈਸ਼ ਹੋਏਗਾ, ਅ, ਅਸੀਂ ਉੱਥੇ ਪਹੁੰਚਾਂਗੇ, ਅਸੀਂ ਉਹਨਾਂ ਨੂੰ ਅ, ਸਹੁੰ ਜਿਹੜੀ ਆ ਉਹ ਨਹੀਂ, ਮਾਫ ਕਰਨਾ, ਦਸਤਾਰਬੰਦੀ ਜਿਹੜੀ ਆ ਉਹਨਾਂ ਦੀ ਨਹੀਂ ਹੋਣ ਦੇਵਾਂਗੇ। ਪਰ ਫਿਲਹਾਲ ਉਹਨਾਂ ਨੇ ਇਹ ਪਹਿਲਾਂ ਹੀ ਕਰ ਲਿਆ ਔਰ ਉਸ ਤੋਂ ਬਾਅਦ ਇਹ ਖਤਮ ਅ, ਕਰਕੇ ਇੱਥੋਂ ਆਪਣਾ ਸਮਾਗਮ ਜਿਹੜਾ ਹੈ, ਪ੍ਰੋਗਰਾਮ ਜਿਹੜਾ ਆ, ਉਸ ਨੂੰ ਪੂਰਾ ਕਰਕੇ ਅ, ਸ੍ਰੀ ਦਰਬਾਰ ਸਾਹਿਬ ਲਈ ਨਿਕਲ ਗਏ ਨੇ। ਇਹ ਉਹ ਰਿਹਾਇਸ਼ ਹੈ ਜਿਹੜੀ ਕਿ ਜਥੇਦਾਰ ਸਾਹਿਬ ਅ, ਸਿੰਘ ਸਾਹਿਬ ਨੂੰ ਮਿਲਦੀ ਹੈ, ਅ, ਕੁਲਦੀਪ ਸਿੰਘ ਗੜਗੱਜ। ਅ, ਉਹਨਾਂ ਨੇ ਉਹ ਕਹਿੰਦੇ ਆ ਕਿ ਮੈਂ ਬਹੁਤ ਇੱਕ ਆਮ ਸਿੱਖ ਪਰਿਵਾਰ ਤੋਂ ਆਉਂਦਾ ਰਿਹਾ ਔਰ ਪਾਠੀ ਸਿੰਘ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ। ਇਤਿਹਾਸ ਦੀ ਉਹਨਾਂ ਦੀ ਐਮਏ ਆ, ਬਹੁਤ ਛੋਟੀ ਉਮਰ ਹੈ, ਚਾਲੀ ਸਾਲ ਉਹਨਾਂ ਦੀ ਉਮਰ ਹੈ ਔਰ ਉਸ ਸਮੇਂ ਇਹ ਅਹੁਦਾ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਕਥਾਵਾਚਕ ਨੇ, ਪਰ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਕੌਮ ਦੇ ਵਿੱਚ ਜਿਹੜੀਆਂ ਹੁਣ ਪਾੜ ਪਏ ਹੋਏ ਨੇ ਉਹਨਾਂ ਨੂੰ ਵੀ ਭਰਨ ਦੀ ਲੋੜ ਹੈ। ਕੀ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਬ੍ਰਿਜ ਦਾ ਕੰਮ ਕਰ ਸਕਣਗੇ? ਗਿਆਨੀ ਕੁਲਦੀਪ ਸਿੰਘ ਗ- ਗੜਗੱਜ ਜਿਹੜੇ ਨੇ, ਉਹਨਾਂ ਨੇ ਦਸਤਾਰਬੰਦੀ ਹੋਈ ਹੈ, ਉਹਨਾਂ ਦੇ ਜਥੇਦਾਰੀ ਉਹਨਾਂ ਨੂੰ ਮਿਲੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਕਾਰਜਕਾਰੀ ਜਥੇਦਾਰ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ। ਪਰ ਇਹ ਬ੍ਰਿਜ ਜਿਹੜਾ ਆ ਉਹ ਬਣਨਾ ਸੌਖਾ ਨਹੀਂ ਰਹੇਗਾ, ਕਿਉਂਕਿ ਅੱਜ ਦਾ ਦਿਨ ਵਿਰੋਧ ਵੀ ਹੈ ਔਰ ਅਜੇ ਜਿਹੜਾ ਆ ਇੱਥੇ ਤੱਕ ਅਜੇ ਤੱਕ, ਕਿਉਂਕਿ ਸਵੇਰ ਹੈ, ਦਸ ਸਮਾਂ ਦਸ ਵਜੇ ਦਾ ਸੀਗਾ, ਉਸ ਤੋਂ ਪਹਿਲਾਂ ਹੀ ਉਹ ਸਾਰਾ ਜਿਹੜਾ ਕਾਰਜ ਸੰਪੰਨ ਕਰਕੇ ਚਲੇ ਗਏ ਨੇ। ਪਰ ਹੁਣ ਨਿਹੰਗ ਸਿੰਘ ਜਥੇਬੰਦੀਆਂ ਕੀ ਕਰਨਗੀਆਂ, ਇਹ ਵੀ ਕੁਝ ਹੀ ਸਮੇਂ ਦੇ ਵਿੱਚ ਪਤਾ ਲੱਗੇਗਾ। ਮੈਂ ਚੰਦਰ ਸਿੰਘ ਖਹਿਰਾ, ਕੈਮਰਾਮੈਨ ਵਰਿੰਦਰ ਦੇ ਨਾਲ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹਾਂ, ਜਿੱਥੇ ਕਿ ਅੱਜ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਅ, ਅਹੁਦਾ ਸੰਭਾਲ ਲਿਆ ਹੈ, ਕਿਉਂਕਿ ਇਹ ਸਮਾਂ ਦਸ ਵਜੇ ਦਿੱਤਾ ਸੀ ਪਰ ਸਮੇਂ ਤੋਂ ਪਹਿਲਾਂ ਅਹੁਦਾ ਸੰਭਾਲ ਲਿਆ। ਪ੍ਰਾਪਤ ਜਾਣਕਾਰੀ ਜਿਹੜੀ ਹੈ ਉਹਨਾਂ ਦੇ ਦਫ਼ਤਰ ਦੇ ਵੱਲੋਂ ਜਿਹੜੀ ਮਿਲੀ ਹੈ ਕਿ ਉਹ ਇੱਥੋਂ ਅਹੁਦਾ ਸੰਭਾਲ ਕੇ, ਕਿਉਂਕਿ ਉਹਨਾਂ ਕੋਲੇ ਕਾਰਜਕਾਰੀ ਜਿਹੜਾ ਆ ਅ, ਜ- ਜਿਹੜਾ ਕਿ ਕਾਰਜਕਾਰੀ ਇੱਕ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਇੱਥੋਂ ਸ੍ਰੀ ਅੰਮ੍ਰਿਤਸਰ ਪਹੁੰਚ ਗਏ ਨੇ। ਫਿਲਹਾਲ ਇੱਥੇ ਸਿਕਿਉਰਿਟੀ ਬਹੁਤ ਟਾਈਟ ਹੈ, ਚੱਪੇ ਚੱਪੇ ਦੇ ਉੱਤੇ ਸਿਕਿਉਰਿਟੀ ਲਾ ਦਿੱਤੀ ਗਈ ਆ। ਇਹ ਦਫ਼ਤਰ ਐਸਜੀਪੀਸੀ ਦਾ, ਤੁਸੀਂ ਦੇਖੋ ਵੀ ਇੱਥੇ ਵੀ ਵੱਡੇ ਤੋਂ ਲੈ ਕੇ ਛੋਟੇ ਅ, ਲ- ਜਿਹੜੇ ਆਪਾਂ ਕਹਿ ਲਈਏ ਕਿ ਰੈਂਕ ਦੇ ਅ, ਪੁਲਿਸ ਅਧਿਕਾਰੀ ਲੱਗੇ ਹੋਏ ਨੇ ਔਰ ਇੰਨੀ ਸਿਕਿਉਰਿਟੀ ਇਸ ਕਰਕੇ ਹੈ ਕਿਉਂਕਿ ਅੱਜ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੁਣਾਂ ਨੇ ਵੀ ਅ, ਇਹ ਕਿਹਾ ਸੀਗਾ ਵੀ ਅਸੀਂ ਨਵੇਂ ਜਥੇਦਾਰ ਨੂੰ ਉਹਨਾਂ ਦੀ ਤਾਜਪੋਸ਼ੀ ਯਾਨੀ ਕਿ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ। ਪਰ ਉਸ ਤੋਂ ਬਾਅਦ ਕਿਉਂਕਿ ਇਹ ਸਾਰਾ ਜਿਹੜਾ ਅੱਜ ਅ, ਉੱਠ ਰਿਹਾ ਸੀਗਾ ਰਿਓ, ਪਰ ਉਸ ਤੋਂ ਪਹਿਲਾਂ ਹੀ ਸਭ ਕੁਝ ਹੋ ਗਿਆ। ਫਿਲਹਾਲ ਜੇ ਦੇਖਿਆ ਜਾਵੇ, ਇਹ ਤਸਵੀਰ ਤੁਸੀਂ ਦੇਖੋ, ਇਹ ਦਫ਼ਤਰ ਤੋਂ ਬਾਅਦ ਉਹਨਾਂ ਦੀ ਰਿਹਾਇਸ਼ ਦੀ ਤਸਵੀਰ ਹੈ, ਜਿੱਥੇ ਕਿ ਅ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਘਰ ਮਿਲਦਾ ਆ। ਉਸ ਦੇ ਅੱਗੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਇੱਥੇ ਹੁਣੇ-ਹੁਣੇ ਅ, ਜਿਹੜੇ ਡੀਜੀ ਰੈਂਕ ਦੇ ਵੀ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਥੇਦਾਰ ਦੇ ਰਿਹਾਇਸ਼ ਮੂਹਰੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਹੈ ਔਰ ਉਹਨਾਂ ਨੇ ਅ, ਇੱਕ ਤਰੀਕੇ ਦੇ ਨਾਲ, ਕਿਉਂਕਿ ਸਮਾਂ ਦਸ ਵਜੇ ਦਾ ਦਿੱਤਾ ਸੀ, ਦਸ ਮਾਰਚ ਦੋ ਹਜ਼ਾਰ ਪੱਚੀ ਦਾ, ਔਰ ਇਹ ਸਵੇਰ ਦਾ ਸਮਾਂ ਸੀਗਾ, ਪਰ ਉਹਨਾਂ ਨੇ ਇਹ ਤੜਕਸਾਰ ਹੀ ਆਪਣੀ ਅ, ਜਿਹੜੀ ਹੈ ਇਸ ਨੂੰ ਅਹੁਦੇ ਨੂੰ ਸੰਭਾਲਿਆ ਤੇ ਇੱਥੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਗਏ ਨੇ, ਜੋ ਹਾਲੇ ਤੱਕ ਜਾਣਕਾਰੀ ਹੈ। ਇਹ ਇਸ ਤਰੀਕੇ ਨਾਲ ਸ਼ਾਇਦ ਇਦਾਂ ਲੱਗਦਾ ਹੈ ਕਿ ਉਹਨਾਂ ਨੇ ਕਲੈਸ਼ ਤੋਂ ਬਚਣ ਦੇ ਲਈ ਸਭ ਕੁਝ ਕੀਤਾ ਹੋਵੇਗਾ, ਕਿਉਂਕਿ ਅ, ਅੱਜ ਜਿਹੜੀ ਹੈ ਨਿਹੰਗ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਸੀਗੇ ਕਹਿੰਦੇ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅ, ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਅ, ਨਿਹੰਗ ਸਿੰਘ ਜਥੇਬੰਦੀ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਅ, ਇਹਨਾਂ ਦਾ ਜਿਹੜੀ ਤਾਜਪੋਸ਼ੀ ਆ ਹੋਣ ਨਹੀਂ ਦੇਣੀ। ਇਸੇ ਕਰਕੇ ਸ਼ਾਇਦ ਉਹਨਾਂ ਨੂੰ ਵੀ ਲੱਗਦਾ ਹੈ ਕਲੈਸ਼। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਇੱਕ ਅ, ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਸੀਂ ਅ, ਜਿਹੜੇ ਇਹ ਲੋਕ ਸੋਚਦੇ ਨੇ ਕਿ ਸ਼ਾਇਦ ਦੋ ਦਸੰਬਰ ਵਾਲੇ ਜਿਹੜੇ ਅ, ਉਹ ਪਾਸ ਹੋਏ ਸੀਗੇ, ਜਿਹੜੇ ਦੋ ਦਸੰਬਰ ਵਾਲੀ ਕਾਰਵਾਈ ਸੀਗੀ, ਉਹਦੇ 'ਚ ਕਿਸੇ ਤਰੀਕੇ ਦਾ ਖਲਲ ਹੋਏਗਾ, ਤੇ ਇਹਦੇ ਵਿੱਚ ਕੁਝ ਨਹੀਂ ਹੈਗਾ। ਤੁਸੀਂ ਦੇਖੋ ਵੀ ਸਿਕਿਉਰਿਟੀ ਪੂਰੇ ਅ, ਕ- ਤਖਤ ਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਜ਼ਿਆਦਾ ਟਾਈਟ ਹੈ ਔਰ ਇੱਥੇ ਹਰ ਚੱਪੇ-ਚੱਪੇ ਦੇ ਉੱਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਲਗਾ ਦਿੱਤਾ ਗਿਆ ਆ ਔਰ ਵੱਡੇ ਰੈਂਕ ਦੇ ਅਧਿਕਾਰੀ ਜਿਹੜੇ ਪਹੁੰਚ ਗਏ ਨੇ, ਕਿਉਂਕਿ ਕਿਸੇ ਤਰੀਕੇ ਦਾ ਕਲੈਸ਼ ਜਿਹੜਾ ਹੈ ਉਸ ਨੂੰ ਰੋਕਣ ਦੇ ਲਈ ਇਹ ਪੂਰੇ ਤਰ੍ਹਾਂ ਤਿਆਰ ਬਰ ਤਿਆਰ ਨੇ। ਇੱਥੋਂ ਤੱਕ ਕਿ ਕਹਿੰਦੇ ਕਿ ਐਸਜੀਪੀਸੀ ਦੀ ਜਿਹੜੀ ਆਪਦੀ ਫੋਰਸ ਹੈ ਦਰਬਾਰ ਸਾਹਿਬ ਤੋਂ ਇੱਥੇ ਭੇਜੀ ਗਈ ਸੀ ਰਾਤ ਨੂੰ ਕਿ ਕਿਸੇ ਤਰੀਕੇ ਦਾ ਕੋਈ ਕਲੈਸ਼ ਨਾ ਹੋ ਜਾਵੇ। ਪਰ ਫਿਲਹਾਲ ਅ, ਜਿਹੜੀ ਹੁਣ ਪ੍ਰਾਪਤ ਜਾਣਕਾਰੀ ਹੈ ਕਿ ਉਹਨਾਂ ਨੇ ਅ, ਪਹਿਲਾਂ ਜਿਹੜਾ ਅ, ਦਸ- ਆਪਣੀ ਜਿਹੜੀ ਤਾਜਪੋਸ਼ੀ ਹੋਈ ਹੈ ਉਹਨਾਂ ਦੀ, ਉਸ ਤੋਂ ਬਾਅਦ ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਲਈ ਨਿਕਲ ਗਏ ਨੇ ਔਰ ਅ, ਕਿਉਂਕਿ ਇਸ ਤਰੀਕੇ ਦੇ ਨਾਲ ਲਿਆ ਗਿਆ ਕਿ ਕਲੈਸ਼ ਨਾ ਕੋਈ ਹੋ ਸਕੇ। ਸੋ ਫਿਲਹਾਲ ਇਹ ਤਾਜ਼ਾ ਤਸਵੀਰਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਕਿਉਰਿਟੀ ਡਿਪਲੋਏ ਬਹੁਤ ਜ਼ਿਆਦਾ ਆ ਔਰ ਇਹ ਇਸ ਕਰਕੇ ਹੈ ਕਿ ਅੱਜ ਕਿਸੇ ਤਰੀਕੇ ਦੇ ਕਲੈਸ਼ ਨੂੰ ਜਿਹੜਾ ਆ ਰੋਕਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਅ, ਇਹ ਨਵਾਂ ਜਥੇਦਾਰ ਹੈ, ਨਵਾਂ।